ਜ਼ਿਮਨੀ ਚੋਣਾਂ ਤੋਂ ਬਾਅਦ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਮਹਿੰਗੀ ਬਿਜਲੀ ਦਾ ਝਟਕਾ ਦਿੱਤਾ ਹੈ। ਬਿਜਲੀ ਦਰਾਂ ਵਿੱਚ ਔਸਤਨ 2.74% ਦਾ ਵਾਧਾ ਕੀਤਾ ਗਿਆ ਹੈ। ਨਵੀਆਂ ਵਧੀਆਂ ਹੋਈਆਂ ਦਰਾਂ 1 ਅਪ੍ਰੈਲ 2014 ਤੋਂ ਲਾਗੂ ਹੋ ਜਾਣਗੀਆਂ। 0 ਤੋਂ ਲੈ ਕੇ 100 ਕਿਲੋਵਾਟ ਦੀ ਕੈਟਾਗਰੀ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਹੈ। ਇੰਡਸਟਰੀ ਦੇ ਲਈ ਰਾਹਤ ਵਾਲੀ ਖਬਰ ਹੈ। ਜਨਰਲ ਰੇਟ ਪਹਿਲਾਂ 633 ਪੈਸੇ ਸੀ ਤੇ ਇਸ ਨੂੰ ਹੁਣ ਘਟਾ ਦਿੱਤਾ ਗਿਆ ਹੈ, 614 ਕਰ ਦਿੱਤਾ ਗਿਆ ਹੈ। ਮੱਧਮ ਇੰਡਸਟਰੀ ਦੇ ਰੇਟ ਪਹਿਲਾਂ 226 ਪੈਸੇ ਸੀ, ਜਿਨ੍ਹਾਂ ਨੂੰ ਹੁਣ ਘਟਾ ਕੇ 587 ਪੈਸੇ ਕਰ ਦਿੱਤਾ ਗਿਆ ਹੈ। ਸੋ ਸਨਅਤਕਾਰਾਂ ਦੇ ਲਈ ਰਾਹਤ ਵਾਲੀ ਖਬਰ, ਕਿਉਂਕਿ ਉਹਨਾਂ ਦੀਆਂ ਦਰਾਂ ਦੇ ਵਿੱਚ ਕਟੌਤੀ ਹੋਈ ਹੈ, ਪਰ ਆਮ ਜਨਤਾ ਦੇ ਲਈ ਚੰਗੀ ਖਬਰ ਨਹੀਂ ਹੈ। ਹਾਲਾਂਕਿ ਵਾਧੇ ਨੂੰ ਬੇਹੱਦ ਮਾਮੂਲੀ ਵਾਧਾ ਦੱਸਿਆ ਜਾ ਰਿਹਾ ਹੈ। 2.74% ਦਾ ਵਾਧਾ, ਯਾਨੀ ਕਿ 100 ਕਿਲੋਵਾਟ ਤੋਂ ਉੱਪਰ ਦੀ ਖਪਤ ਤੇ ਪਰ ਯੂਨਿਟ ਔਸਤਨ 11 ਤੋਂ 13 ਪੈਸੇ ਦਾ ਫਰਕ ਪਏਗਾ, ਯਾਨੀ ਕਿ 100 ਕਿਲੋਵਾਟ ਦੇ ਉੱਪਰ ਜਦੋਂ ਖਪਤ ਹੋਵੇਗੀ ਤੇ ਹਰ ਖਪਤਕਾਰ ਨੂੰ ਪ੍ਰਤੀ ਯੂਨਿਟ 11 ਤੋਂ 13 ਪੈਸੇ ਵੱਧ ਦੇਣੇ ਹੋਣਗੇ। ਮਾਮੂਲੀ ਵਾਧਾ, ਹਾਲਾਂਕਿ ਇਸ ਤੋਂ ਪਹਿਲਾਂ ਜਿਹੜਾ ਵਾਧਾ ਹੋਇਆ ਸੀ 9.4% ਦਾ ਹੋਇਆ ਸੀ, ਪਰ ਇਸ ਵਾਰ ਪੰਜਾਬ ਸਰਕਾਰ ਨੇ ਬੇਹੱਦ ਮਾਮੂਲੀ ਜਿਹਾ ਵਾਧਾ ਕੀਤਾ ਹੈ। ਉਸ ਦੇ ਨਾਲ ਹੀ ਸਨਅਤਕਾਰਾਂ ਲਈ ਬੇਹੱਦ ਚੰਗੀ ਖਬਰ ਹੈ, ਕਿਉਂਕਿ ਉਹਨਾਂ ਦੀਆਂ ਦਰਾਂ ਦੇ ਵਿੱਚ ਕਟੌਤੀ ਹੋਈ ਹੈ। ਨਾਲ ਹੀ ਇੱਕ ਨਵੀਂ ਚੀਜ਼ ਵੀ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਸਰਕਾਰ ਨੇ। ਰਾਤ ਨੂੰ ਬਿਜਲੀ ਦਾ ਇਸਤੇਮਾਲ ਕਰਨ ਵਾਲੇ ਸਨਅਤਕਾਰਾਂ ਨੂੰ 1.5 ਰੁਪਏ ਪ੍ਰਤੀ ਯੂਨਿਟ ਦੀ ਰਾਹਤ ਦਿੱਤੀ ਹੈ। ABP ਸਾਂਝਾ ਪੱਤਰਕਾਰ ਯਾਦਵਿੰਦਰ ਸਿੰਘ ਜੁੜੇ ਹੋਏ ਨੇ। ਯਾਦਵਿੰਦਰ, ਕਿਹੜੇ ਖਪਤਕਾਰਾਂ ਲਈ ਰਾਹਤ ਵਾਲੀ ਖਬਰ ਹੈ ਤੇ ਕਿਹੜੇ ਖਪਤਕਾਰਾਂ ਨੂੰ ਹੁਣ ਵੱਧ ਪੈਸਾ ਦੇਣਾ ਪਵੇਗਾ?
ਦੇਖੋ, ਸਭ ਤੋਂ ਅਹਿਮ ਜਿਹੜੀ ਰਾਹਤ ਆ ਗਈ ਉਹ ਜਿਹੜੀ 0 ਤੋਂ 100 ਯੂਨਿਟ ਤੱਕ ਆ ਡੋਮੈਸਟਿਕ ਦੇ ਅੰਦਰ ਉਹਨਾਂ ਨੂੰ ਦਿੱਤੀ ਗਈ, ਕਿਉਂਕਿ ਉਹਦੇ ਤੇ ਕੋਈ ਵੀ ਵਾਧਾ ਨਹੀਂ ਹੋਇਆਗਾ। ਉਸ ਤੋਂ ਅਗਲੇ ਜਿਹੜੇ ਟੋਟਲ ਕੋਈ ਵੀ ਜਿਹੜੇ ਕੰਜ਼ੂਮਰ ਨੇ ਬਿਜਲੀ ਬੋਰਡ ਦੇ, ਉਹਨਾਂ ਦੇ ਉੱਤੇ 11 ਤੋਂ 13 ਪੈਸੇ ਤੱਕ ਜਿਹੜੀ ਓਵਰਆਲ ਹੈਗਾ, 11 ਤੋਂ 13 ਪੈਸੇ ਤੱਕ ਦਾ ਵਾਧਾ ਹੈਗਾ।
ਜੀ
ਕਿਸੇ ਤੇ 11 ਪੈਸੇ ਆ, ਕਿਸੇ ਤੇ 12 ਪੈਸੇ ਆ, ਕਿਸੇ ਤੇ 13 ਪੈਸੇ ਆ।
ਜੀ
ਉਸ ਤੋਂ ਇਲਾਵਾ ਜਿਹੜਾ ਸਬਸਿਡੀ ਹੈਗੀ, ਜਿਹੜੀ ਐਗਰੀਕਲਚਰ ਦੀ ਸਬਸਿਡੀ ਹੁੰਦੀ ਸੀ, ਉਹਨੂੰ 313 ਕਰੋੜ ਰੁਪਏ ਘਟਾਇਆ ਗਿਆ ਪਿਛਲੀ ਵਾਰ ਦੇ ਨਾਲੋਂ।
ਜੀ
ਤਾਂ ਕਿਤੇ ਨਾ ਕਿਤੇ ਚੱਲ ਰਿਹਾ ਸੀਗਾ ਕਿ ਗੜਬੜ ਸੀ ਸਬਸਿਡੀ ਦੇ ਅੰਦਰ, 313 ਕਰੋੜ ਦੀ ਘਟਾਈ ਗਈ ਆ। ਹਾਲਾਂਕਿ ਜਿਹੜੀ ਕੁੱਲ ਸਬਸਿਡੀ ਆ ਉਹ 5000 ਕਰੋੜ ਦੇ ਲਗਭਗ ਆ ਗਈ।
ਜੀ
ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਟੇਲਸ ਨੇ ਜਿਹੜੇ ਚੇਅਰਪਰਸਨ ਨੇ ਪੰਜਾਬ ਰਾਜ ਰੈਗੂਲੇਟਰੀ ਕਮਿਸ਼ਨ ਦੇ ਰੋਮਿਲਾ ਦੁਬੇ, ਉਹਨਾਂ ਨੇ ਦਿੱਤੀਆਂ ਨੇ।
ਜੀ ਜੀ ਯਾਦਵਿੰਦਰ, ਇਸ ਦੇ ਨਾਲ ਹੀ ਮਾਮੂਲੀ ਜਿਹਾ ਘਾਟਾ ਹੈ। ਮਾਮੂਲੀ ਘਾਟਾ ਕਿਉਂ ਹੈ? ਕਿਉਂਕਿ ਪਹਿਲਾਂ 9.4% ਦਾ ਵਾਧਾ ਹੋਇਆ ਸੀ, ਪਰ ਹੁਣ ਮਹਿਜ਼ 2.74% ਦਾ ਵਾਧਾ।
ਦੇਖੋ, ਪਿਛਲੀ ਵਾਰ ਜਿਹੜਾ ਵਾਧਾ ਸੀ ਉਹ 9.6 ਦਾ ਸੀ ਔਰ ਇਸ ਵਾਰ 2.74 ਦਾ। ਤਾਂ ਕਿਤੇ ਨਾ ਕਿਤੇ ਜਿਹੜਾ ਚੋਣਾਂ ਤੋਂ ਬਾਅਦ ਸਰਕਾਰ ਦੇ ਉੱਤੇ ਦਬਾਅ ਸੀ, ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜਾ ਇੱਕ ਵੱਡਾ ਵਰਗ ਹੈਗਾ, ਚਾਹੇ ਉਹ ਇੰਡਸਟਰੀ ਹੈ ਚਾਹੇ ਉਹ ਆਮ ਲੋਕ ਨੇ, ਜੁੜਿਆ ਹੁੰਦਾ ਬਿਜਲੀ ਦੇ ਨਾਲ, ਔਰ ਬਿਜਲੀ ਦੇ ਰੇਟਾਂ ਦਾ ਸਿੱਧਾ ਇੱਕ ਪ੍ਰਭਾਵ ਸਿਆਸਤ ਨਾਲ ਵੀ ਜੁੜਿਆ ਹੋਇਆ ਹੈਗਾ। ਤਾਂ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਅੰਦਰ ਨਤੀਜੇ ਆਏ, ਉਹਨਾਂ ਤੋਂ ਜਿਸ ਤਰ੍ਹਾਂ ਦੇ ਰਿਸਪਾਂਸ ਮਿਲਿਆ ਸਮਾਜ ਦੇ ਅੰਦਰੋਂ, ਤਾਂ ਉਹਨੂੰ ਦੇਖਦਿਆਂ ਹੀ ਇਹ ਕਾਰਨ ਹੋਊਗਾ ਕਿ ਜੋ ਪਿਛਲੀ ਵਾਰ ਦੇ ਮੁਕਾਬਲੇ ਦਰਾਂ ਘਟੀਆਂ ਨੇ ਇਸ ਵਾਰ।
ਜੀ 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 ਜੀ।